ਫਗਵਾੜਾ ਕਿਸਾਨ ਜਥੇਬੰਦੀਆਂ ਨੇ ਦਿੱਤਾ ਐਸਡੀਐਮ ਨੂੰ ਮੰਗ ਪੱਤਰ, ਨਹੀਂ ਰਾਸ਼ੀ ਮਿਲੀ ਤਾਂ ਕਰਾਂਗੇ ਰੋਡ ਜਾਮ।
ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜ਼ਿੰਦਾਬਾਦ। ਅੱਜ ਦਾ ਜਿਹੜਾ ਏਜੰਡਾ ਸੀ, ਉਹ ਰੱਖਿਆ ਗਿਆ ਕਿ ਜਿਹੜੀ ਕਿਸਾਨਾਂ ਦੀ ਪਿਛਲੀ ਬਕਾਇਆ ਰਕਮ ਹੈ, ਉਹ ਕਿਸਾਨਾਂ ਨੂੰ ਦਵਾਈ ਜਾਵੇ ਔਰ ਉਸ ਵਾਸਤੇ ਐਸਡੀਐਮ ਸਾਹਿਬ ਨੇ ਆ ਕੇ ਇੱਥੇ ਸਾਨੂੰ ਵਿਸ਼ਵਾਸ ਦਵਾਇਆ ਕਿ 14 ਸਤੰਬਰ ਤੱਕ ਜਿਹੜੀ ਉਹਨਾਂ ਦੀ ਅਟੈਚ ਕੀਤੀ ਹੋਈ ਪ੍ਰਾਪਰਟੀ ਹੈ, ਉਹਦੀ ਨਿਲਾਮੀ ਕਰਕੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਉਹ ਪਾਈ ਜਾਊਗੀ। ਅਗਰ ਇਸ ਤੋਂ ਕੋਈ ਇੱਧਰ ਉੱਧਰ ਗੱਲ ਹੁੰਦੀ ਹੈ ਤੇ ਅਸੀਂ ਆਪਣੀ ਹਾਈ ਕਮਾਂਡ ਦੇ ਨਾਲ ਮੀਟਿੰਗ ਕਰਕੇ ਜੋ ਸਾਨੂੰ ਹਾਈ ਕਮਾਂਡ ਆਦੇਸ਼ ਦਊਗੀ, ਉਸ ਮੁਤਾਬਕ ਅੱਗੇ ਚੱਲਿਆ ਜਾਊਗਾ। ਔਰ ਜਿਹੜਾ ਸਾਡਾ 31 ਅਗਸਤ ਦਾ ਧਰਨਾ ਆ, ਉਹ ਹਾਈ ਕਮਾਂਡ ਨਾਲ ਸਲਾਹ ਕਰਾਂਗੇ ਕਿ ਉਹਨੂੰ ਅੱਗੇ ਆਪਾਂ ਕਿਸ ਤਰ੍ਹਾਂ ਲੈਣਾ। ਮਤਲਬ ਉਹ ਪੱਕੇ ਤੌਰ ਤੇ ਜਿਹੜਾ ਫੈਸਲਾ ਉਹ ਹਾਈ ਕਮਾਂਡ ਦੀ ਮੀਟਿੰਗ ਤੋਂ ਬਾਅਦ ਹੀ ਅੱਗੇ ਦੱਸਿਆ ਜਾਊਗਾ।
ਜਿਹੜਾ ਸਰ, ਤੁਹਾਡੇ ਅਗਰ ਬਕਾਇਆ ਰਾਸ਼ੀ ਨਹੀਂ ਆਉਂਦੀ, ਜਿਸ ਤਰੀਕ ਤੁਹਾਨੂੰ ਡੇਟ ਦਿੱਤੀ ਗਈ ਆ, ਉਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਰਹੇਗਾ?
ਅਸੀਂ ਆਪਣੀ ਹਾਈ ਕਮਾਂਡ ਨਾਲ ਮੀਟਿੰਗ ਕਰਾਂਗੇ ਜੀ, ਜੋ ਹਾਈ ਕਮਾਂਡ ਸਾਨੂੰ ਆਦੇਸ਼ ਦਊਗੀ, ਉਸ ਮੁਤਾਬਕ ਅੱਗੇ ਚੱਲਿਆ ਜਾਊਗਾ।
ਚਲੋ ਜੀ, ਅੱਜ ਤੁਹਾਡਾ ਜਿਹੜਾ ਮੰਗ ਪੱਤਰ ਸੀ, ਐਸਡੀਐਮ ਸਾਹਿਬ ਨੂੰ ਵਿਸ਼ਵਾਸ ਦਵਾਇਆ ਜੀ?
ਬਿਲਕੁਲ ਜੀ, ਐਸਡੀਐਮ ਸਾਹਿਬ ਨੇ ਸਾਨੂੰ ਪੂਰਾ ਵਿਸ਼ਵਾਸ ਦਵਾਇਆ ਕਿ ਜਿਹੜਾ ਤੁਸੀਂ ਮੰਗ ਪੱਤਰ ਉਹਨਾਂ ਨੇ ਲੈ ਲਿਆ ਸਾਡੇ ਕੋਲੋਂ ਔਰ ਉਹਨਾਂ ਨੇ ਪੂਰਾ ਵਿਸ਼ਵਾਸ ਦਵਾਇਆ ਕਿ ਪਿਛਲੇ ਮਹੀਨੇ ਦੀ ਜਿਹੜੀ 14 ਤਰੀਕ ਦੀ ਜਗਬਾਣੀ ਔਰ ਟ੍ਰਿਬਿਊਨ ਅਖਬਾਰ ਆ, ਉਹਦੇ ਵਿੱਚ ਉਹਨਾਂ ਨੇ ਇਹ ਆਦੇਸ਼ ਦਿੱਤਾ ਸੀ ਕਿ ਜਿਹੜੀ ਪ੍ਰਾਪਰਟੀ ਉਹਨਾਂ ਦੀ ਅਟੈਚ ਕੀਤੀ ਜਾਊਗੀ। ਅਗਰ ਉਹ ਨਹੀਂ ਹੁੰਦੀ ਤੇ ਅਸੀਂ ਆਪਣੀ ਹਾਈ ਕਮਾਂਡ ਦੇ ਨਾਲ ਜਿਹੜੀ ਮੀਟਿੰਗ ਕਰਕੇ ਉਸ ਨੂੰ ਅੱਗੇ ਜੋ ਵੀ ਉਹਨਾਂ ਦਾ ਫੈਸਲਾ ਹੋਊਗਾ, ਉਹ ਕੀਤਾ ਜਾਊਗਾ।
ਧੰਨਵਾਦ ਜੀ।
Thank you ਜੀ।
ਗੱਡੀ ਦੇ ਮੂਹਰੇ ਖੜ ਕੇ ਸਪਸ਼ਟ ਕਹਿ ਤਾ ਵੀ ਅਸੀਂ ਹੁਣ ਸੜਕਾਂ ਰੋਕਾਂਗੇ, ਫਿਰ ਤੁਸੀਂ ਕਰ ਲਿਓ ਜੋ ਕਰਨਾ। ਤੇ ਉਹ ਤੋਂ ਤੀਜੇ ਦਿਨ ਇਹਨਾਂ ਨੇ ਮੀਟਿੰਗ ਸੱਦ ਲਈ ਸੀ ਉਦੋਂ ਚੰਡੀਗੜ੍ਹ। ਉਹਦੇ ਵਿੱਚ ਰਾਣਾ, ਆਪਣੇ ਜਿਹੜਾ ਐਮਐਲਏ ਰਾਣਾ, ਉਹ ਗਿਆ ਸੀਗਾ। ਇਧਰੋਂ ਡੁਮੇਲੀ ਤੋਂ ਕਿਸਾਨ ਭੇਜੇ ਸੀਗੇ। ਇਹ ਜਿਹੜੇ ਜਥੇਬੰਦੀ ਮੁਜ਼ਾਹਰਾ ਕਰਕੇ ਗਏ, ਹੁਣ ਇਹ ਵੀ ਗਏ ਸੀ, ਇਹਨਾਂ ਦੇ ਬੰਦੇ ਵੀ। ਉੱਥੇ ਆਹਮੋ ਸਾਹਮਣੇ ਗੱਲਾਂ ਹੋਈਆਂ ਇਹਨਾਂ ਨਾਲ ਮੰਤਰੀ ਦੇ ਸਾਹਮਣੇ, ਝੂਠ ਵਾਲੀ ਗੱਲ ਨਹੀਂ ਹੈਗੀ। ਜਿਹੜੇ ਬੰਦੇ ਅਸੀਂ ਭੇਜੇ ਸੀ ਨੇ ਸਾਨੂੰ ਸਪਸ਼ਟ ਆ ਕੇ ਦੱਸਿਆ ਵੀ, ਪੁੱਛਿਆ ਵੀ ਦੱਸੋ ਸਾਹਨੀ ਸਾਹਿਬ, ਰਾਏ ਸਾਹਿਬ, ਵੀ 37 ਕਰੋੜ ਦੀ ਖੰਡ ਕਿਹਦੇ ਸਾਈਨਾਂ ਨਾਲ ਮਿੱਲ ਚੋਂ ਵਿਕੀ ਆ, ਸਟੋਰ ਚੋਂ ਕਿੱਦਾਂ ਨਿਕਲ ਗਈ? ਫਿਰ ਉਹ ਜਵਾਬ ਨਹੀਂ ਆਇਆ। ਤੇ ਉਸੇ ਦਿਨ ਇੱਥੇ ਆ ਜਿੰਮ ਦੇ ਕੋਲ ਇੱਥੇ।